ਧਨਾਸਰੀ ਮਹੱਲਾ ਪੰਜਵਾ। ਜਿਸ ਕਾ ਤਨ ਮਨ ਧਨ ਸਭ ਤਿਸ ਕਾ।
ਇਸ ਕਰਕੇ ਗੁਰਸਿੱਖ ਤਾਂਹੀਏ ਗੁਰੂ ਨਾਨਕ ਸਾਹਿਬ ਦੀ ਟੇਕ ਰੱਖਦੇ ਹਨ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ,
ਜਿਸ ਵਾਹਿਗੁਰੂ ਨੂੰ ਸਾਨੂੰ ਤਨ ਸਰੀਰ ਸਥੂਲ ਦਿੱਤਾ ਹੋਇਆ ਹੈ ਅਤੇ ਮਨ ਸੂਖਮ ਸਰੀਰ ਦਿੱਤਾ ਹੋਇਆ ਹੈ, ਤਨ ਰੋਕੜੀ ਵਰਤਣ ਵਾਸਤੇ ਦਿੱਤਾ ਹੈ, ਉਸੇ ਦਾ ਹੀ ਅਸੀਂ ਸਮਝਦੇ ਹਾਂ।
ਸੋਈ ਸੁਘੜ ਸੁਜਾਨੀ।
ਸੋਈ ਅੰਤਰਜਾਮੀ ਸੁਘੜ ਸ੍ਰੇਸ਼ਟ ਘਾੜਤਾਂ ਘੜਨ ਵਾਲਾ ਪੰਜਾਂ ਤੱਤਾਂ ਦੀਆਂ, ਸੁਜਾਨੀ ਅੰਤਰਜਾਮੀ ਵੀ ਉਹ ਆਪ ਹੈ, ਸ੍ਰੇਸ਼ਟ ਸੁਗੁਣਾਂ ਦੀਆਂ ਘਾੜਤਾਂ ਘੜਨ ਵਾਲਾ ਵੀ ਚਤਰ ਹੈ ਬਿਹਾਰ ਚਲਾਉਣ ਨੂੰ। ਸੁਜਾਨੀ ਅੰਤਰਜਾਮੀ ਹੈ, ਘੜ ਘੜ ਕੇ ਅੰਤਰ ਕੀ ਜਾਣਤ।
ਤਿਨ ਹੀ ਸੁਣਿਆ ਦੁਖ ਸੁਖ ਮੇਰਾ,
ਉਸੇ ਪਰਮੇਸ਼ਰ ਨੇ ਸਾਡੇ ਦੁੱਖ ਦੀ ਨਿਵਰਤੀ ਕਰਨ ਦੀ ਬੇਨਤੀ ਨੂੰ ਸੁਣਿਆ, ਸੁਖ ਦੀ ਪ੍ਰਾਪਤੀ ਦੇਣ ਵਾਸਤੇ ਸਾਡੀ ਅਰਜ਼ ਨੂੰ ਸੁਣਿਆ ਹੈ।
ਤਉ ਬਿਧ ਨੀਕੀ ਖਟਾਨੀ।
ਤਾਂ ਭਾਈ ਇਸ ਪ੍ਰਕਾਰ ਜਿਹੜੀ ਵਿਧੀ ਸੀ ਨਾ, ਇਹ ਤਰੀਕਾ ਨਿੱਕੀ ਅੱਛੀ ਸਾਨੂੰ ਖਟਾਨੀ ਲੱਗੀ ਹੈ, ਅੱਛੀ ਵਿਧੀ ਸਾਨੂੰ ਪ੍ਰਾਪਤ ਹੋਈ ਹੈ, ਖਟਾਨੀ ਲੱਗੀ ਹੈ, ਪ੍ਰਾਪਤ ਹੋਈ ਹੈ।
ਜੀ
ਇਹ ਖੱਟੀ ਖੱਟ ਕੇ ਲਿਆਂਦੀ ਅਸੀਂ, ਸੋਹਣੀ ਵਿਧੀ ਜਿਹੜੀ ਹੈ ਪ੍ਰਾਪਤ ਕੀਤੀ ਹੈ।
ਕੀ ਏਕੈ ਹੀ ਪਹਿ ਮਾਨੀ।
ਇਸ ਜੀਵ ਦੀ ਸਾਡੇ ਹਿਰਦੇ ਦੀ ਇੱਕ ਵਾਹਿਗੁਰੂ ਦੇ ਪਾਸ ਹੀ ਪੈ ਪਾਸ ਹੀ ਮੰਨੀ ਗਈ ਹੈ। ਇਹ ਜੀਵ ਦੀ ਉਸ ਇੱਕ ਪਾਸੇ ਇੱਕੇ ਪਾਸ ਹੀ ਪਹਿਮਾਨੀ ਪ੍ਰਾਹੁਣਚਾਰੀ ਹੈ, ਪਰ ਪੈ ਵੱਖਰਾ ਕਰਨਾ ਇੱਕੇ ਦੇ ਪਾਸ ਹੀ ਮੰਨੀ ਗਈ ਹੈ ਬੇਨਤੀ।
ਅਵਰ ਜਤਨ ਕਰ ਰਹੇ ਬਹੁ ਤੇਰੇ,
ਹਾਂਜੀ, ਹੋਰ ਬਥੇਰੇ ਲੋਕ ਯਤਨ ਕਰਮ ਆਦਿ ਕੋ ਉਪਾਸਨਾ ਨਾਨਾ ਦੇਵਤਾ ਦੀ ਕਰ ਰਹੇ ਹਨ।
ਤਿਲ ਤਿਲ ਤਿਨ ਤਿਲ ਨਹੀਂ ਕੀਮਤ ਜਾਨੀ।
ਉਹਨਾਂ ਨੂੰ ਭਾਈ ਤਿਲ ਮਾਤਰ ਵੀ ਵਾਹਿਗੁਰੂ ਦੀ ਸ਼ਰਨ ਪਏ ਤੋਂ ਬਿਨਾਂ ਇਹ ਛੁੱਟਣ ਦੀ ਕੀਮਤ ਮੁੱਲ ਨਹੀਂ ਕੋਈ ਜਾਣਿਆ। ਇਸ ਵਾਹਿਗੁਰੂ ਦੀ ਸ਼ਕਤੀ ਦੀ ਕੀਮਤ ਨੂੰ ਨਹੀਂ ਕੋਈ ਜਾਣ ਸਕਿਆ, ਬੇਅੰਤ ਹੈ।
ਰਹਾਉ। ਅੰਮ੍ਰਿਤ ਨਾਮ ਨਿਰਮੂਲਕ ਹੀਰਾ,
ਇਹ ਭਾਈ ਅਮਰ ਕਰਨ ਵਾਲਾ, ਮਿਰਤੂ ਤੋਂ ਰਹਿਤ ਕਰਨ ਵਾਲਾ ਨਿਰਮੋਲਕ ਅਮੋਲਕ ਹੀਰਾ ਨਾਮ ਹੈ।
ਗੁਰ ਦੀਨੋ ਮਨਤਾਨੀ।
ਸਾਨੂੰ ਸਤਿਗੁਰਾਂ ਨੇ ਮੰਤਰ ਰੂਪ ਕਰਕੇ ਦੇਤਾ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਆਪ ਗਵਾਏ ਆਪ ਹੈ ਗੁਣ ਗੁਣੀ ਪਰੋਈ। ਮੰਤਰ ਰੂਪ ਕਰਕੇ ਮੰਤਰ ਦੇਤਾ। ਮੰਤਾਨੀ ਜਿਵੇਂ ਵਜ਼ੀਰ ਸਲਾਹ ਦਿੰਦੇ ਹੈ, ਐ ਗੁਰੂ ਨੂੰ ਮੰਤਰ ਦੇ ਦਿੱਤਾ ਹੈ।
ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ।
ਇਹ ਐਸਾ ਨਾਮ ਹੈ ਸਾਧ ਸੰਗਤ ਜੀ, ਮਹਾਰਾਜ ਦਾ ਸਰੂਪ ਡਿੱਗਦਾ ਨਹੀਂ, ਉਹ ਸਦਾ ਚੱਲ ਰਹਿਣ ਵਾਲਾ ਹੈ, ਚੱਲ ਮੂਰਤਨ ਭਉ ਪ੍ਰਕਾਸ਼ ਹੈ।
ਤੇ ਮਨ ਵੀ ਹੁਣ ਇਸ ਕਰਕੇ ਗੁਰਮੰਤਰ ਵੱਲੋਂ ਡੋਲਦਾ ਨਹੀਂ ਹੈ, ਦ੍ਰਿੜ ਕਰਕੇ ਚਿੱਤ ਨੂੰ ਰੱਖਿਆ ਹੈ, ਸਥਿਤ ਹੋ ਰਹੇ ਆ ਮਹਾਰਾਜ ਦੇ ਸਰੂਪ ਵਿੱਚ। ਉਹ ਆਪਦੀ ਪਦਵੀ ਤੋਂ ਡਿੱਗਦਾ ਨਹੀਂ। ਇੱਕ ਤਾਂ ਡਿੱਗਣਾ ਹੁੰਦਾ ਤੇ ਇੱਕ ਡੋਲ, ਜਿਵੇਂ ਇੰਦਰ ਪਦਵੀ ਤੋਂ ਡਿੱਗ ਪੈਂਦਾ ਅਤੇ ਇੱਕ ਡੋਲ ਜਾਂਦਾ ਜਿਵੇਂ ਚਿੱਤ। ਇਸ ਪ੍ਰਕਾਰ ਪਦਾਰਥਾਂ ਵਿੱਚ ਆਪਣੀ ਪ੍ਰਬੰਧ ਨਾ ਕਰਨੇ ਕਰਕੇ ਡੋਲ ਹੁੰਦਾ ਹੈ। ਇਉਂ ਮਾਇਆ ਦਾ ਡੋਲ ਨਹੀਂ ਲੱਗਦੀ ਤੇ ਆਪਣੇ ਸਰੂਪ ਤੋਂ ਪਰਮੇਸ਼ਰ ਸੱਚ ਆਨੰਦ ਰੂਪ ਤੋਂ ਡਿੱਗਦਾ ਨਹੀਂ, ਕਦੇ ਕਿਸੇ ਪ੍ਰਕਾਰ ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ। ਦ੍ਰਿੜ ਕਰਕੇ ਇਸ ਕਰਕੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਰੱਖਿਆ ਅਸੀਂ।
ਪੂਰਨ ਹੋਏ ਤ੍ਰਿਪਤਾਨੀ,
ਇਸ ਉਪਦੇਸ਼ ਦੇ ਕਮਾਉਣੇ ਕਰਕੇ ਦ੍ਰਿੜ ਕਰਕੇ ਦਿਲ ਜਿਨ੍ਹਾਂ ਰੱਖਿਆ ਹੈ, ਉਹ ਭਾਈ ਸਰੂਪ ਰੂਪੀ ਪਦਵੀ ਤੋਂ ਡਿੱਗਦੇ ਨਹੀਂ ਤੇ ਮਾਇਆ ਦੇ ਪਦਾਰਥਾਂ ਲੱਗ ਕੇ ਡੋਲਦੇ ਨਹੀਂ। ਜਿਹਦੇ ਅੰਦਰ ਦ੍ਰਿੜ ਕਰਕੇ ਗੁਰੂ ਸਾਹਿਬ ਦਾ ਮੰਤਰ ਰਿਹਾ ਹੈ, ਕਦੇ ਭੁਲਾਉਂਦੇ ਨਹੀਂ, ਜਿਹੜੇ ਹਰ ਵਕਤ ਚੇਤੇ ਰੱਖਦੇ ਆ, ਵਸਾ ਕੇ ਰੱਖਦੇ ਆ।
ਪੂਰਨ ਹੋਏ ਤ੍ਰਿਪਤਾਨੀ।
ਉਹ ਸਾਧ ਸੰਗਤ ਜੀ ਪੂਰਨ ਗਿਆਨਵਾਨ ਹੋ ਗਏ ਹੈ ਤੇ ਪੂਰਨ ਆਤਮ ਆਨੰਦ ਦੀ ਤ੍ਰਿਪਤੀ ਉਹਨਾਂ ਨੂੰ ਪ੍ਰਾਪਤ ਹੋ ਗਈ ਆ ਕੇ।
ਕੋਏ ਜੋ ਬੀਚ ਹਮ ਤੁਮ ਕਛ ਹੋਤੇ,
ਉਹ ਜਿਹੜਾ ਵਿੱਚ ਮੈਂ ਤੇ ਤੂੰ ਸੀ, ਹਮ ਹੰਗਤਾ ਮਮਤਾ ਵਾਲੇ ਜੀਵ, ਤੁਮ ਤੂੰ ਸਰਬੱਗਤਾ ਵਾਲਾ ਈਸ਼ਰ, ਇਹ ਜਿਹੜੀ ਮੈਂ ਤੂੰ ਦੀ ਹੋਂਦ ਸੀ ਕੁਛ ਕੁ ਥੋੜੇ ਮਾਤਰ ਮਾਇਆ ਤੇ ਵਿਦਿਆ ਕਰਕੇ
ਤਿਨ ਕੀ ਬਾਤ ਬਿਲਾਨੀ।
ਇਹਨਾਂ ਦੀ ਗੱਲ ਹੀ ਜਿਹੜੀ ਸੀ ਆਤਮ ਸਰੂਪ ਵਿੱਚ ਬੁਲਾ ਗਈ, ਛਪ ਗਈ। ਈਸ਼ਰ ਦੀ ਸਰਵਗਤਾ, ਜੀਵ ਦੀ ਅਲਪਗਤਾ ਆਦਿ ਜਿਹੜੀ ਗੱਲ ਸੀ, ਇਹ ਬਾਤ ਵਾਸ਼ਨਾ ਕਰਕੇ ਸੀ ਨਾ, ਸਾਰੀ ਬੁਲਾ ਗਈ, ਛਪ ਗਈ, ਲੁੱਕ ਗਈ।
ਅਲੰਕਾਰ ਮਿਲ ਥੈਲੀ ਹੋਈ ਹੈ,
ਜਿਵੇਂ ਗਹਿਣਿਆਂ ਦਾ ਨਾਮ ਪਿਆ ਹੁੰਦਾ ਸੋਨੇ ਵਿੱਚ, ਇਸੇ ਪ੍ਰਕਾਰ ਇਹ ਜਿਹੜੇ ਆਕਾਰ ਸੀ ਸਾਰੇ, ਇਹ ਗਹਿਣਿਆਂ ਦੀ ਨਾਈ ਸਰੀਰ ਸਨ ਚਾਰ ਖਾਣੀਆਂ ਦੇ। ਇਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਮੇਲ ਕਰਕੇ ਪ੍ਰੇਮ ਰੂਪੀ ਕੁਠਾਲੀ 'ਚ ਪਾ ਕੇ ਤਪਦੀ ਅਗਨੀ ਲਾ ਸੇਕ ਲਾ ਕੇ ਇਹ ਮਿਲਾ ਕੇ ਥੈਲੀ ਰੇਣੀ ਬਣਾਤੀ, ਡਲੀ ਬਣਾਤੀ ਸੋਨੇ ਦੀ। ਭੂਖਣਾ ਆਕਾਰ ਜਦੋਂ ਸਾਰੇ ਹਟਾਤੇ,
ਤਾ ਤੇ ਕਨਕ ਵਖਾਨੀ,
ਫੇਰ ਸਾਰੇ ਸੋਨੇ ਨੇ ਕਹਿਣਾ ਨਾ ਨਾਮ ਨੂੰ ਕੜੇ ਕਿਹਾ ਜਾ ਸਕਦਾ, ਨਾ ਨੱਥ ਨਾ ਮਛਲੀ, ਗਹਿਣਾ ਨਾਮ ਨਹੀਂ ਰਹਿੰਦਾ। ਇਸੇ ਪ੍ਰਕਾਰ ਜਦੋਂ ਭੇਦਵਾਦ ਕਰਕੇ ਅਸੀਂ ਸਾਰਿਆਂ 'ਚ ਇੱਕ ਰੂਪ ਨੂੰ ਨਹੀਂ ਸੀ ਵੇਖ ਸਕਦੇ, ਗੁਰਾਂ ਨੂੰ ਮਿਲ ਕਰਕੇ ਪ੍ਰੇਮ ਦੀ ਕੁਠਾਲੀ ਦੇ ਵਿੱਚ ਪਾ ਕੇ ਸਾਨੂੰ ਤਪਦੀ ਅਗਨੀ ਦੁਆਰਾ ਸੇਕ ਦੇ ਕੇ ਇਹ ਜਿਹੜੇ ਨਾਨਾ ਆਕਾਰ ਸੀ ਇਹਨਾਂ ਨੂੰ ਮਿਲਾ ਕੇ ਥੈਲੀ ਰੇਣੀ ਇੱਕ ਬ੍ਰਹਮ ਰੂਪ ਹੀ ਕਰ ਦਿੱਤਾ।
ਤਾ ਤੇ ਕਨਕ ਵਖਾਨੀ।
ਫੇਰ ਬ੍ਰਹਮ ਰੂਪ ਹੀ ਸੋਨਾ ਕਹਿਣਾ ਬਣੇਗਾ ਨਾ, ਹੋਰ ਨਹੀਂ ਕੋਈ ਕਹਿਣਾ ਬਣਦਾ ਉੱਥੇ।
ਪ੍ਰਗਟਿਓ ਜੋਤ ਸਹਿਜ ਸੁਖ ਸੋਭਾ।
ਸਾਧ ਸੰਗਤ, ਜੋਤੀ ਸਰੂਪ ਵਾਹਿਗੁਰੂ ਪ੍ਰਗਟ ਹੋਇਆ ਪਰੋਖ ਗਿਆਨ ਕਰਕੇ। ਸਹਿਜ ਸੁਖ ਸੁਤੇ ਨਿਰਜਤਨੀ ਸੁਖ ਪ੍ਰਾਪਤ ਹੋਇਆ, ਸਾ ਉਪਾਧਿਕ ਸੁਖ ਨਹੀਂ ਉੱਥੇ, ਸਹਿਜ ਸਰੂਪ ਦਾ ਸੁਖ ਪ੍ਰਾਪਤ ਹੋਇਆ ਤੇ ਸੋਭਾ ਪਰਮੇਸ਼ਰ ਦੀ ਹਰ ਵਕਤ ਗਾਉਂਦੇ ਹੈ।
ਬਾਜੇ ਅਨਹਤ ਬਾਣੀ।
ਉਹਨਾਂ ਦੇ ਨਾਸ ਤੋਂ ਰਹਿਤ ਬਾਣੀ ਦੇ ਬਾਜੇ ਵੱਜਦੇ ਹੈ, ਹਰ ਵਕਤ ਮਹਾਰਾਜ ਦੇ ਨਾਮ ਦੇ ਸੰਨਾਟੇ ਰੋਮ ਰੋਮ ਵਿੱਚੋਂ ਨਿਕਲਦੇ ਹੈ। ਇਹ ਹੱਦ ਤੋਂ ਨਾਸ ਤੋਂ ਰਹਿਤ ਬਾਣੀ ਉਹਨਾਂ ਦੇ ਅੰਦਰ Simran ਦੀ ਪ੍ਰਗਟ ਹੋਇਆ ਹੀ ਹੈ। ਪ੍ਰਗਟਿਓ ਜੋਤ, ਜਦੋਂ ਜੋਤੀ ਸਰੂਪ ਪ੍ਰਗਟ ਹੋਇਆ, ਸਹਿਜੇ ਮਨ 'ਚ ਸੁਖ ਪ੍ਰਾਪਤ ਹੋਇਆ ਅਤੇ ਸੰਸਾਰ ਸਾਰਾ ਸੋਭਾ ਕਰਨ ਲੱਗ ਗਿਆ। ਨਾਸ ਤੋਂ ਰਹਿਤ ਬਾਣੀ ਦੇ ਬਾਜੇ ਉਹਨਾਂ ਦੇ ਵੱਜਿਆ, ਹਰ ਵਕਤ ਜਾਪ ਹੁੰਦਾ, ਜਪਾ ਜਾਪ ਨਾ ਵਿਸਰੈ, ਆਦਿ ਜੁਗਾਦਿ ਸਮਾਏ।
ਕਹੋ ਨਾਨਕ ਨਿਹਚਲ ਘਰ ਬਾਂਧਿਓ।
ਕੋਈ ਕਹਿੰਦਾ ਸ਼ੰਖ ਸੁਣਦਾ, ਕੋਈ ਕਹਿੰਦਾ ਜੀ ਮੈਨੂੰ ਬਿੰਡੇ ਵਰਗੀ ਆਵਾਜ਼ ਸੁਣਦੀ ਹੈ, ਰਾਧਾ ਸਵਾਮੀਆਂ ਦਾ ਮੱਤ ਹੈ। ਇਹੋ ਜਿਹੇ ਬਾਜੇ ਨਹੀਂ ਹਨ ਭਾਈ, ਉਹ ਨਾਸ ਤੋਂ ਰਹਿਤ ਬਾਣੀ ਹੈ। ਸੋ ਨਾਸ ਤੋਂ ਰਹਿਤ ਅੰਮ੍ਰਿਤ ਸਦਾ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਐਸੀ ਅਨਹਦ ਬਾਣੀ ਹੈ। ਇਹ ਸ਼ੰਖ ਘੰਡਿਆਲ ਆਦਿਕ ਜਿਹੜੇ ਆਹਤ ਸ਼ਬਦ ਹਨਗੇ, ਜਿਹੜੀ ਬ੍ਰਹਮੰਡ 'ਚ ਆਵਾਜ਼ ਸੁਣਦੇ ਉਹੀ ਅੰਦਰ ਸੁਣਦੇ ਆ। ਇਹ ਠੀਕ ਹੈ, ਸੌਵਾਂ ਹਿੱਸਾ ਬਰੀਕ ਹੈ, ਸੋਹਣੀਆਂ ਆਵਾਜ਼ਾਂ ਹੈ, ਇਹ ਤਾਂ ਚਿੱਤ ਦੀ ਇਕਾਗਰਤਾ ਕਰਕੇ ਸਾਰੀਆਂ ਚੀਜ਼ਾਂ ਸੁਣਨ ਲੱਗ ਜਾਂਦੀਆਂ, ਪਰ ਗੁਰਮੁਖ ਇਹਦੇ ਚਿੱਤ ਨਹੀਂ ਲਾਉਂਦੇ। ਗੁਰਮੁਖ ਮਹਾਰਾਜ ਦੇ ਨਾਮ ਨੂੰ ਅਨਹਦ ਬਾਣੀ ਸਮਝਦੇ ਹਨ। ਸੋ ਇਹ ਨਾਸ ਤੋਂ ਰਹਿਤ ਬਾਣੀ ਹੈ। ਇਹ ਜਿਹੜੀਆਂ ਚੀਜ਼ਾਂ ਜੇ ਇਹਨਾਂ 'ਚ ਸੁਣਨ 'ਚ ਲੱਗਾ ਰਹੇ, ਫਿਰ ਕਦੇ ਕਦੇ ਇਹ ਭੁੱਲ ਜਾਂਦੀਆਂ ਹਨ ਤੇ ਫਿਰ ਮਨ ਮੋਟਾ ਹੋ ਜਾਂਦਾ ਹੈ ਤੇ ਕਾਲ ਦੇ ਆਏ ਤੋਂ ਸਾਰੀਆਂ ਇੱਥੇ ਰਹਿ ਜਾਂਦੀਆਂ। ਨਾਸ ਤੋਂ ਰਹਿਤ ਬਾਣੀ ਜਿਹੜੀ ਹੈ ਇਹ ਬਾਜੇ ਹੈ ਗੁਰਮੁਖਾਂ ਦੇ, ਜਿਹੜੀ ਲੋਕ ਪਰਲੋਕ ਸਹਾਇਤਾ ਕਰਨ ਵਾਲੀ ਹੈ।
ਕਹੋ ਨਾਨਕ ਨਿਹਚਲ ਘਰ ਬਾਧਿਓ।
ਸਤਿਗੁਰੂ ਸਾਹਿਬ ਜੀ ਕਹਿੰਦੇ ਆ, ਚੱਲ ਸਰੂਪ ਵਿੱਚ ਭਾਈ ਘਰ ਆਪਣਾ ਬੰਨਣਾ ਕੀਤਾ, ਅਸੀਂ ਆਪਣੇ ਸਰੂਪ ਰੂਪੀ ਘਰ ਦੇ ਵਿੱਚ ਟਿਕਾਣਾ ਬੰਨਣਾ ਕੀਤਾ ਹੈ, ਸਥਿਤ ਕੀਤਾ ਹੈ। ਹੰਕਾਰ ਨਹੀਂ ਕਰਦੇ ਅਸੀਂ, ਅਚਲ ਸਰੂਪ ਵਿੱਚ ਘਰ ਬੰਨ ਲਿਆ ਹੈ।
ਗੁਰ ਕੀਓ ਬੰਧਾਨੀ।
ਇਹ ਤਾਂ ਭਾਈ ਸਤਿਗੁਰੂ ਸਾਹਿਬ ਨੇ ਸਾਨੂੰ ਬਣਾਉਣਾ ਕੀਤਾ, ਤਾਂ ਅਸੀਂ ਉਸ ਨਿਯਮ ਵਿੱਚ ਮੰਨਣਾ ਕੀਤਾ ਘਰ, ਐਸੇ ਅਚਲ ਰੂਪ ਘਰ 'ਚ ਜਿੱਥੇ ਕਾਲ ਰੂਪੀ ਮੀਂਹ ਨਹੀਂ ਢਾਹ ਸਕਦਾ, ਐਸਾ ਅਚਲ ਘਰ ਗੁਰੂ ਸਾਹਿਬ ਨੇ ਬਣਾਇਆ ਤੇ ਤਾਂ ਇਹ ਬੰਨਣਾ ਕੀਤਾ ਅਚਲ ਰੂਪ ਘਰ, ਜਿੱਥੇ ਕਾਲ ਪੋ ਨਹੀਂ ਸਕਦਾ, ਵਿਕਾਰ ਪੋ ਨਹੀਂ ਸਕਦੇ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਐਸਾ ਸਰੂਪ ਅਚਲ ਘਰ ਹੈ, ਉਸ ਵਿੱਚ ਘਰ ਬੰਨਣਾ ਕੀਤਾ, ਟਿਕਾ ਪਕੜਿਆ ਹੈ।
ਪ੍ਰਗਟਿਓ ਜੋਤ
ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ, ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ।
ਕਹੋ ਨਾਨਕ ਨਿਹਚਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਵੇਰੇ ਵੀ ਆਸਾ ਦੀ ਵਾਰ ਦੇ Kirtan ਤੋਂ ਬਾਅਦ ਕਥਾ ਹੋਵੇਗੀ। ਮਗਰੋਂ ਸੰਗਰਾਂਦ ਦਾ ਦੀਵਾਨ ਵੱਡੇ ਦਿਨ ਲਾਉਂਦੇ ਹੈ, ਉਦੋਂ ਕਥਾ ਤੋਂ ਬਾਅਦ ਫਿਰ ਦੀਵਾਨ ਵੀ ਉਸੇ ਤਰ੍ਹਾਂ ਸਜਿਆ ਰਹੇਗਾ। ਜਿਸ ਸੰਗਰਾਂਦ ਦੇ ਪ੍ਰਚਾਰਕ ਵਗੈਰਾ ਆਉਂਦੇ ਹਨ ਤੇ ਫਿਰ 12 ਮਾਹੇ ਦੀ ਮਹੀਨੇ ਦੀ ਕਥਾ ਕੀਤੀ ਜਾਵੇਗੀ, ਨਾਲੇ 12 ਮਾਹੇ ਦਾ ਪਾਠ ਹੋਵੇਗਾ। ਪਹਿਲਾਂ ਅੰਮ੍ਰਿਤ ਵੇਲੇ ਜਿਵੇਂ ਹਮੇਸ਼ਾ ਸਮਾਗਮ ਹੁੰਦਾ ਹੈ, ਉਵੇਂ ਸੰਗਤ ਜੀ ਲਾਭ ਉਠਾਉਣਾ। ਸ਼ਾਮ ਨੂੰ ਵੀ ਇਸੇ ਪ੍ਰਕਾਰ ਹੋਵੇ ਕਥਾ। ਕੱਲ੍ਹ ਨੂੰ ਰਾਤ ਨੂੰ ਸਿੰਘਾਂ ਸਾਰਿਆਂ ਨੇ ਇੱਥੇ ਮੋਟਰਾਂ 9 ਵਜੇ ਨੂੰ ਆ ਜਾਣਗੀਆਂ। ਉਹ ਸਾਰੇ ਆਪਣੀ ਡਿਊਟੀ ਆਦਿਕ ਲਾ ਕੇ ਆਉਣਗੇ। ਦੋ ਮੋਟਰਾਂ ਦੇ ਉੱਤੇ ਸਾਰਿਆਂ ਸਿੰਘਾਂ ਨੇ ਚੱਲਣਾ ਹੈ ਅਤੇ ਆਪਣੇ ਸਾਰਾ ਜਿੰਨਾ ਬਸਤਰ ਵਗੈਰਾ ਲਿਆਂਦੇ ਹੈ, ਮੰਜੇ ਲਿਆਂਦੇ ਹੈ, ਉਹ ਕੱਲ੍ਹ ਨੂੰ ਦਿਨੇ ਸਿੰਘਾਂ ਨੇ ਆਪਣੇ ਪ੍ਰੇਮ ਦੇ ਨਾਲ ਜਿੱਥੋਂ ਜਿੱਥੋਂ ਦੇ ਆਏ ਆ ਉਹਨਾਂ ਨੂੰ ਦੇ ਦੇਣੇ ਤੇ ਕੋਈ ਚੀਜ਼ ਗੁੰਮ ਨਾ ਹੋਵੇ। ਇਸ ਤਰੀਕੇ ਦੇ ਨਾਲ ਭਈ ਸਾਰੀ ਪ੍ਰੇਮ ਨਾਲ ਸੋਹਣੇ ਢੰਗ ਦੇ ਨਾਲ ਇਹ ਸੇਵਾ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।